ਕੀ ਕਰਨ ਆਈ ਸੀ? ਰੱਖੜੀ ਬੰਨਣ ਆਈ ਸੀ ਭਾਈ ਦੇ? ਕੀ ਲੈ ਕੇ ਆਈ ਸੀ? ਲੱਡੂ, ਬਰਫੀ। ਉਹ ਆਇਆ ਤੁਹਾਡੇ ਸ਼ਹਿਰ ਦੀ ਬਰਫੀ ਸਵਾਦ ਆ। ਮੈਂ ਤੈਨੂੰ ਕੀ ਆਖਿਆ ਸੀਗਾ? ਕੋਈ ਤੈਨੂੰ ਇੱਥੇ ਭੈਣ ਨਹੀਂ ਸਮਝਦਾ ਕਮਲੀਏ, ਨਾ ਤੇਰਾ ਭਾਈ ਤੈਨੂੰ ਭੈਣ ਸਮਝੇ।
ਨਹੀਂ ਮੰਮੀ, ਮੈਂ ਤਾਂ ਬਸ ਵੀਰ ਦੇ ਨਾਲ ਰੱਖੜੀ ਬੰਨਣ ਆਈ ਆ, ਚਲੀ ਜਾਊਂਗੀ ਉਸ ਤੋਂ ਬਾਅਦ।
ਮੈਨੂੰ ਪਤਾ ਜਿਹੜੇ ਬਹਾਨੇ ਨਾਲ ਤੂੰ ਆਉਣੀ ਐ, ਕਦੇ ਰੱਖੜੀਆਂ ਕਦੇ ਕੁਛ, ਕੋਈ ਰੱਖੜੀ ਨਹੀਂ ਬੰਨਣੀ, ਵਗ ਜਾ ਬੱਸ ਤੋਂ ਡੰਡੀ ਰਗੜਾ।
ਇੱਕ ਵਾਰ ਤਾਂ ਵੀਰੇ ਨੂੰ ਮਿਲ ਲੈਂਦੇ ਮੰਮੀ।
ਮੈਂ ਤੈਨੂੰ ਕਹਿਤਾ ਨਾ, ਮੈਂ ਨਹੀਂ ਮਿਲਣ ਦਿੰਦੀ। ਸਾਰਾ ਦਿਨ ਗੱਲਾਂ ਮਾਰੀ ਜਾਊ ਉਹਦੇ ਨਾਲ, ਐ ਨਹੀਂ ਸੋਚਦਾ ਵੀ ਸਾਡਾ ਘਰ ਪੱਟੀ ਜਾਂਦੀ ਐ।
ਮਾਂ।
ਵੇ ਹਾਂ, ਕੀ ਕਹਿਣਾ?
ਕੀ ਗੱਲ ਹੋਈ, ਕੱਲੀ ਬੁੜਬੁੜ ਕਰਦੀ ਫਿਰਦੀ ਐ?
ਮੈਂ ਕੱਲੀ ਕਾਹਨੂੰ ਕਰਦੀ ਆਗੀ, ਮੈਂ ਆਪਦੀ ਜਾਨ ਨੂੰ ਰੋਨੀ ਆਗੀ। ਤੇਰੀ ਚਾਚੀ ਭੂਰੋ ਲੈ ਕੇ ਗਈ ਸੀ ਮੈਨੂੰ ਬਾਬੇ ਕੋਲੇ, ਕਹਿੰਦੇ ਆ ਡੈਣ ਤੋਂ ਖੜਾ ਛਡਾ ਲਓ, ਇਹਨੇ ਕਰਿਆ ਪੁੱਤ ਤੇਰੇ ਤੇ ਕੁਛ। ਮੇਰੀ ਗੱਲ ਸੁਣ, ਬਾਬਾ ਸੱਚੀਆਂ ਗੱਲਾਂ ਕਹਿੰਦਾ ਸੀ, ਜਿਹੜੇ ਤੇਰੇ ਪਿਓ ਦੇ ਘਰ ਵਾਲੀ ਪਹਿਲਾਂ ਵਾਲੀ ਸੀ, ਨਾਲੇ ਉਹਦੀ ਛਾਇਆ ਤੇਰੇ ਤੇ, ਉਹ ਵੀ ਤੈਨੂੰ ਤੰਗ ਕਰਦੀ ਐ।
ਮਾਂ, ਤੂੰ ਆਪਣੀ ਚਾਚੀ ਪਿੱਛੇ ਲੱਗ ਕੇ ਆਪਣਾ ਘਰ ਨਾ ਪੱਟ ਲਈ। ਨਾਲੇ ਉਹਦੀ ਆਪਦੀ ਕੁੜੀ ਨਾਲ ਨਹੀਂ ਬਣਦੀ, ਨਾਲੇ ਨੂੰਹਾਂ ਨਾਲ ਲੜਦੀ ਰਹਿੰਦੀ ਐ।
ਵੇ ਨੂੰਹਾਂ ਨਾਲ ਕਾਹਨੂੰ ਲੜਦੀ ਰਹਿੰਦੀ ਆ, ਉਹਨਾਂ ਦਾ ਸਾਰਾ ਕੁਝ ਠੀਕ ਐ। ਅੱਜ ਬਾਬੇ ਨੇ ਦੱਸਿਆਗਾ, ਤੂੰ ਇਹਦਾ ਖੜਾ ਛੱਡਣਾ ਕਿ ਨਹੀਂ ਤੂੰ?
ਮਾਂ, ਇਹ ਗੱਲਾਂ ਕਿਉਂ ਕਰਦੀ ਐ ਤੂੰ?
ਬਾਬੇ ਨੇ ਕਿਹਾਗਾ ਵੀ ਉਹ ਰੱਖੜੀਆਂ ਲੈ ਕੇ ਆਊਗੀ, ਨਾਲੇ ਲੱਡੂ ਲਿਆਊਗੀ, ਨਾਲੇ ਬਰਫੀ ਲਿਆਊ, ਤੁਸੀਂ ਖਾਣ ਨਹੀਂ ਦੇਣਾ ਮੁੰਡੇ ਨੂੰ, ਲੈਣ ਨਹੀਂ ਦੇਣਾ ਕੁਛ ਵੀ।
ਮਾਂ, ਤੂੰ ਆਪ ਚਾਚੀ ਪਿੱਛੇ ਲੱਗ ਕੇ ਆਪਣਾ ਘਰ ਨਾ ਪੱਟ ਲਈ। ਉਹਨੇ ਤਾਂ ਆਪਦੀ ਨਾ ਕੁੜੀ ਨਾਲ ਬਣਦੀ ਐ, ਨਾ ਨੂੰਹਾਂ ਨਾਲ ਬਣਦੀ ਐ। ਬਾਗੀ ਚਾਚੀ ਪਿੱਛੇ ਲੱਗ ਕੇ ਬਾਬੇ ਲਵੇ।
ਵੇ ਉਹਦਾ ਤਾਂ ਭਲਾ ਹੋਵੇ ਜਿਹੜੀ ਮੈਨੂੰ ਲੈ ਗਈ ਵਿਚਾਰੀ, ਤੂੰ ਉਸੇ ਨੂੰ ਕਹਿਣਾਗਾ, ਤੂੰ ਮੰਨੀ ਨਾ।
ਕੋਈ ਨਾ, ਨਾ ਹੁਣ ਤੇ ਤੁਹਾਡੇ ਬਾਬੇ ਦੀ ਐਸੀ ਦੀ ਤੈਸੀ, ਨਾਲੇ ਚਾਚੀ ਦੀ ਬਣਾਉਣਾ ਤੁਹਾਡੀ ਮੈਂ ਰੇਲ।
ਕੀ ਕਰਾਂ ਇਹਨੂੰ, ਕਿਵੇਂ ਸਮਝਾਵਾਂ, ਇਹ ਨਹੀਂ ਸਮਝਦਾ। ਵੇ ਸ਼ਰਮ ਕਰ ਲੈ ਕੁਛ ਮਾੜੀ ਮੋਟੀ।
ਮਾਂ, ਸਾਡੇ ਭੈਣ ਭਾਈਆਂ ਦੇ ਪਿਆਰ 'ਚ ਕੋਈ ਫਰਕ ਨਹੀਂ ਪਾ ਸਕਦਾ।
ਵੇ ਕੋਈ ਨਾ, ਜਦੋਂ ਤੇਰੀਆਂ ਅੱਖਾਂ ਦੁਖੀਆਂ ਨਾ, ਆਪੀ ਪੱਟੀ ਬੰਨੇਗਾ।
ਕੋਈ ਨਾ ਮਾਂ, ਇੱਕ ਦਿਨ ਪਛਤਾਏਂਗੀ ਤੂੰ।
ਹੂੰ।
ਉਰੇ ਆ ਗਈ ਕੁੜੀਏ?
ਹਾਂ ਚਾਚੀ, ਆ ਗਈ। ਸਤਿ ਸ਼੍ਰੀ ਅਕਾਲ, ਹੋਰ ਦੱਸ ਕਿਵੇਂ ਆ?
ਮੈਂ ਤਾਂ ਵਧੀਆ, ਸਤਿ ਸ੍ਰੀ ਅਕਾਲ ਭਾਈ। ਐਸੀ ਲੇਟ ਨਹੀਂ ਹੋ ਗਈ?
ਨਾ ਨਾ ਚਾਚੀ, ਟਾਈਮ ਤੇ ਆਈ ਆ ਮੈਂ।
ਚੱਲ ਕੋਈ ਨੀ, ਕੋਈ ਨੀ। ਤੇ ਅੱਛਾ ਰੱਖੜੀ ਲੈ ਕੇ ਆਈ ਹੈ?
ਲੈ, ਕੱਲਾ ਕੱਲਾ ਤਾਂ ਵੀਰਾ, ਜੇ ਉਹਦੇ ਵਾਸਤੇ ਰੱਖੜੀ ਲੈ ਕੇ ਆਊਂ, ਹੋਰ ਦੱਸ ਕਿਹਦੇ ਵਾਸਤੇ ਲੈ ਕੇ ਆਊਂ?
ਆਹੋ, ਗੱਲ ਤਾਂ ਤੇਰੀ ਬਾਈ ਠੀਕ ਆ ਹੈ, ਪਰ ਹੁਣ ਆਏ ਆਗਾ ਦੇਖ, ਫੇਰ ਕਹੇਗੀ ਵੀ ਚਾਚੀ ਬੋਲਦੀ ਆ। ਹੈਂ। ਕਮਰ ਕੇ ਤੂੰ ਤਾਂ ਇੰਨਾ ਕਰਦੀ ਉਹਨਾਂ ਦਾ, ਤੇ ਆਹ ਤੇਰੀ ਮਾਂ ਦੇਖ, ਤੇਰਾ ਭੋਰਾ ਨਹੀਂ ਕਰਦੀ ਹੈਗੀ, ਮਾਂ ਤਾਂ ਛੱਡ ਭਾਈ ਵੀ ਨਹੀਂ ਕਰਦਾ।
ਨਾ ਨਾ ਚਾਚੀ, ਤੈਨੂੰ ਉਹੀ ਲੱਗਦਾ, ਬਥੇਰਾ ਕਰਦੇ ਨੇ ਮੇਰਾ ਬਾਈ ਤਾਂ ਮੇਰੇ ਤੇ ਜਾਨ ਸੁੱਟਦਾ ਆਪਦੀ।
ਉਹ ਤਾਂ ਚੱਲ ਕੋਈ ਨੀ ਭਾਈ, ਤੂੰ ਕਦੇ ਨੀ ਕਰਦਾ ਪਾ। ਦੇਖ ਤੂੰ ਮੈਨੂੰ ਇੱਕ ਗੱਲ ਦੱਸ, ਫੇਰ ਕਹੇਗੀ ਚਾਚੀ ਬੋਲਦੀ ਆ, ਪਰ ਚਾਚੀ ਜਿਹੜੀ ਵੀ ਗੱਲ ਕਰੂਗੀ ਨਾ, ਆਏ ਪੱਥਰ ਤੇ ਲਖੀਰ ਵਰਗੀ ਹੋਊਗੀ। ਤੂੰ ਮੈਨੂੰ ਐ ਦੱਸ, ਤੇਰੀ ਮਾਂ ਤੇਰੇ ਕੋਲ ਕਦੇ ਆਈ?
ਨਾ ਚਾਚੀ।
ਫੇਰ ਤੇਰਾ ਭਾਈ ਕਦੇ ਆ ਕੇ ਖੜਿਆ ਤੇਰੇ ਸਾਹਮਣੇ ਉੱਤੇ?
ਵੀਰੇ ਨੂੰ ਤਾਂ ਟਾਈਮ ਨਹੀਂ ਲੱਗਦਾ ਕੰਮਾਂ ਕਾਰਾਂ 'ਚ, ਤੁਹਾਨੂੰ ਪਤਾ ਤਾਂ ਹੈਗਾ ਚਾਚੀ।
ਦੇਖ ਭਾਈ, ਗੱਲ ਕਹੀ ਦੂਰ ਵਗ ਜਾਂਦੀ ਆ, ਪਰ ਬੰਦਾ ਉਹਨੂੰ ਸਮਝਾਉਂਦਾ ਹੁੰਦਾ ਜਿਹੜਾ ਆਖੇ ਲੱਗੇ ਹੈ। ਤੂੰ ਐਵੇਂ ਕਮਰ ਕੇ ਇੱਥੇ ਡੱਬੇ ਲੈ ਕੇ ਤੁਰੀ ਫਿਰਦੀ ਆ, ਉਹ ਤੇਰੇ ਆ ਕੇ ਨੀ ਵੜਦੇ। ਮੈਂ ਤਾਂ ਤੈਨੂੰ ਇਹੀ ਸਲਾਹ ਦਊਂਗੀ ਵੀ ਆਪਦੇ ਹਿੱਸੇ ਦੀ ਜ਼ਮੀਨ ਆ ਕੋਈ ਧਾਰਮਿਕ ਸਥਾਨ ਤੇ ਲੇਖੇ ਲਾ ਦੇ, ਕਮਰ ਕੇ ਪੁੰਨ ਹੋ ਜਾਊਗਾ, ਆ ਜ਼ਿੰਦਗੀ ਦਾ ਘਾਟਾ ਵਾਧਾ ਸਹੀ ਹੋ ਜੂ ਸਾਰਾ।
ਚਾਚੀ, ਇੱਕ ਗੱਲ ਕਹਾਂ, ਗੁੱਸਾ ਤਾਂ ਕਰੀ ਨਾ। ਨਾ ਤੇਰੀ ਵੀ ਧੀ ਆ, ਕਦੋਂ ਜੇ ਉਹ ਆ ਕੇ ਜ਼ਮੀਨ ਵਡਾਵੇ ਫੇਰ?
ਲੈ ਉਹ ਮੈਨੂੰ ਤਾਂ ਕੋਈ ਗੱਲ ਨਹੀਂ, ਮਗਰ ਸਾਡੇ ਕੋਲ ਛੱਡ ਕੇ ਤਾਂ ਕੋਈ ਨਹੀਂ, ਆਪ ਲੈ ਜੇ ਤਾਂ ਕੋਈ ਨਹੀਂ, ਪਰ ਰੌਲਾ ਤਾਂ ਇਹ ਆ ਨਾ ਵੀ ਮੈਂ ਤਾਂ ਉਹਦੀ ਅਸਲ ਦੀ ਮਾਂ ਆ। ਆ ਜਿਹਦੇ ਘਰੇ ਤੂੰ ਡੱਬੇ ਲੈ ਕੇ ਜਾਂਦੀ ਆ, ਵੀ ਉਹ ਤਾਂ ਮਤਰੇਈ ਐ, ਮਤਰੇਈ ਮਤਰੇਈ ਕਦੇ ਅਸਲ ਦੀ ਜਗ੍ਹਾ ਨਹੀਂ ਲੈ ਸਕਦੀ।
ਚਾਚੀ, ਇਹ ਤਾਂ ਗੱਲਾਂ ਹੀ ਨੇ, ਜੋ ਮਰਜ਼ੀ ਆ, ਮੈਂ ਤਾਂ ਉਹਨਾਂ ਦਾ ਬਥੇਰਾ ਕਰਦੀ ਆ।
ਇਹ ਤਾਂ ਮੈਨੂੰ ਪਤਾ ਗਾ। ਦੇਖ ਮੇਰੀ ਗੱਲ ਸੁਣ, ਮੁਰਗੀ ਆਸੇ ਪਾਸੇ ਨਿਗਾਹ ਮਾਰੋ ਤੇ ਕਹਿੰਦੇ ਪਰਦੇ ਦੀ ਗੱਲ ਦੀ ਬੰਦ ਚ ਰਹਿ ਜੇ ਤਾਂ ਬਹੁਤ ਵਧੀਆ ਹੁੰਦੀ ਹੈ। ਮੇਰੇ ਕੋਲ ਇੱਕ ਬਾਬਾ ਦਾ ਹੈ, ਇਹ ਦੇਖ ਆ ਜਦੋਂ ਕੋਈ ਕੁਛ ਕਰਦਾ ਹੈ ਫਿਰ ਆਏ ਨਿਸ਼ਾਨੇ ਲਾਉਂਦਾ, ਨਿਸ਼ਾਨੇ। ਪੈਸੇ ਦੀ ਕੋਈ ਐਂਟਰ ਨਹੀਂ ਲੈਂਦਾ, ਤੇਰੇ ਕੋਲ ਕਿਹੜਾ ਪੈਸੇ ਦੀ ਕਮੀ ਹੈ? ਸੁੱਖ ਨਾਲ ਜੋਗਾ ਤੂੰ ਵਿਆਹੀ ਹੋਈ ਹੈ।
ਚਾਚੀ ਦੇਖ, ਮੈਂ ਵਹਿਮਾਂ ਭਰਮਾਂ ਚ ਪੈਂਦੀ ਨਹੀਂ, ਨਾਲੇ ਮੈਨੂੰ ਪਤਾ ਆ ਬਾਬੇ ਘਰ ਖਰਾਬ ਹੀ ਕਰਦੇ ਨੇ।
ਦੇਖ ਲੈ, ਸੋਚ ਲੈ।
ਨਾਲੇ ਚਾਚੀ, ਜਾਣਦੀ ਤਾਂ ਮੈਂ ਤੈਨੂੰ ਵੀ ਚੰਗੀ ਤਰ੍ਹਾਂ ਹੀ ਆ, ਆ ਲੁਗਾਈ ਵਧਾਈ ਕਰਨ ਦੀ ਨਾ ਆਦਤ ਤੇਰੀ ਹਲੇ ਤੱਕ ਨਹੀਂ ਗਈ।
ਲੈ ਕੁੜੇ ਮੇਰੀ ਗੱਲ ਸੁਣ, ਤੂੰ ਅੱਜ ਦੇ ਜ਼ਮਾਨੇ ਦੀ ਐ ਆ, ਮੈਨੂੰ ਪਤਾ ਗਾ। ਦੇਖ ਅੱਜ ਜਦੋਂ ਤੇਰੀ ਮਾਂ ਪੂਰੀ ਹੋ ਗਈ, ਇਹ ਵਿਆਹ ਤੇ ਲਿਆਂਦੀ ਆ, ਤੂੰ ਮੈਨੂੰ ਆਪ ਹੀ ਦੱਸ, ਤੂੰ ਫੁੱਲ ਵਰਗੀ ਸੀ, ਭੋਰਾ ਜਵਾਕੜੀ, ਦੇਖ ਲੈ ਹੈਂ। ਮੈਂ ਤਾਂ ਐ ਸੋਚਣਾ ਵੀ ਦੇਖ ਲੈ ਕਿੰਨੀ ਸੋਹਣੀ ਸੁਨੱਖੀ ਕੁੜੀ ਐ, ਕਿਸੇ ਵਧੀਆ ਘਰੇ ਵਿਆਹ ਦਾਂਗੇ, ਠੀਕ ਐ, ਹੈਂ। ਚਾਰ ਰਿਸ਼ਤਿਆਂ ਦੀ ਦੱਸਦਾ ਮੈਂ ਪਾਈ, ਪਰ ਤੇਰੀ ਮਾਂ ਕਿੱਥੇ? ਤੂੰ ਤਾਂ ਫੁੱਲ ਵਰਗੀ ਸੀਗੀ ਤੇ ਕਦੇ ਗੋਹਾ ਸੁਕਾ ਲਿਆ, ਕਦੇ ਭਾਂਡੇ ਸੁਕਾ ਲਏ, ਕਦੇ ਸੰਮਾ ਕਰਾ ਲਈਆਂ। ਨਹੀਂ ਜਦੋਂ ਤੇਰਾ ਪੜਨ ਦਾ ਟਾਈਮ ਸੀ ਉਦੋਂ ਤੈਨੂੰ ਪੜਾਇਆ ਨਹੀਂ, ਤੇ ਮੁੜ ਕੇ ਜਾ ਕੇ ਵਿਆਹ ਕੇ ਤੂੰ ਬਾਹਰ ਨਿਬੇੜਿਆ।
ਚਾਚੀ, ਮੇਰੇ ਕੋਲ ਆ ਫਾਲਤੂ ਦੀ ਗੱਲਾਂ ਨਾ ਕਰਿਆ ਕਰ, ਮੈਂ ਨਹੀਂ ਚਾਹੁੰਦੀ ਵੀ ਕੋਈ ਕਲੇਸ਼ ਪਵੇ।
ਸੋਚਿਆ ਹਜੇ ਵੀ ਚਾਚੀ ਨੇ ਨਾ ਅੱਜ ਤੱਕ ਕਿਸੇ ਦਾ ਮਾੜਾ ਕੀਤਾ ਤੇ ਨਾ ਕਰੇ, ਮੈਂ ਭਲਾ ਚਾਹੁੰਦੀ ਆ ਤੇਰਾ। ਆ ਪੈਸੇ ਕਿੰਨੇ ਕੁ ਲੈਣੇ ਆ? ਤੂੰ ਤਾਂ ਲੱਖ ਕੁ ਰੁਪਏ ਦੀ ਗੱਲਬਾਤ ਬਣਦੀ ਆ। ਪਰ ਜੇ ਤੂੰ ਕਹੇਂਗੀ ਬਾਬੇ ਨਾਲ ਤੇਰੀ 85 80 ਉਂਗਲੀ ਚੱਕ ਠੱਕ ਕਰਾ ਦੂੰ।
ਚਾਚੀ, ਆ ਹੱਥ ਬੰਨੇ, ਮੈਂ ਤਾਂ ਨਹੀਂ ਜਾਣਾ ਕਿਸੇ ਬਾਬੇ ਦੇ, ਤੇ ਤੂੰ ਆਪਦਾ ਸੁੱਟੇ।
ਆਹ ਲੱਡੂ ਸੁੱਟੇ ਡੱਬੇ ਦੋ ਲੈ ਕੇ ਚੱਲੀ ਆ। ਕੀ ਆ ਨਾ ਤੂੰ?
ਬਰਫੀ ਦਾ ਡੱਬਾ ਚਾਚੀ।
ਅੱਛਾ, ਦੂਜੇ ਚ ਅੱਛਾ, ਲੋ ਦੇਖ ਲਾ, ਜ਼ਮਾਨਾ ਬਦਲ ਗਿਆ ਪਰ ਭਾਈ ਤੁਸੀਂ ਨਹੀਂ ਬਦਲੇ ਹੈ।
ਲੱਡੂ।
ਆ ਮੈਂ ਜਦੋਂ ਮੇਰੇ ਭਾਈ ਦੇ ਰੱਖੜੀ ਬੰਨਣ ਜਾਂਦੀ ਹੁੰਦੀ ਸੀ, ਦੇਖ ਲਾ, ਨਾਲ ਤੇ ਰੱਖੜੀ ਲੈ ਕੇ ਜਾਣੀ ਚਾਂਦੀ ਦੀ, ਨਾਲੇ ਜਾਇਫਲ ਤੇ ਬਦਾਮ ਖਰੋਟ ਕੁਦਰੇ ਵੱਲੋਂ ਪਤਾ ਨਹੀਂ ਕਿੰਨਾ ਕੁਛ ਮੈਂ ਲੈ ਕੇ ਜਾਣਾ ਹੈ। ਤੇ ਅੱਜ ਕੱਲ੍ਹ ਦੀਆਂ ਲੈ ਕੇ 10 ਰੁਪਏ ਦੀ ਰੱਖੜੀ, ਆਖੇ ਲੱਡੂ ਆ ਤੇ ਬਰਫੀ ਆ। ਉਹੀ ਪੁਰਾਣੇ ਜ਼ਮਾਨੇ 'ਚ। ਚੱਲ ਮੈਂ ਕੀ ਲੈਣਾ, ਕੋਈ ਵਗ ਜਾ।
ਚੰਗਾ ਚਾਚੀ।
ਮੈਂ ਬਣੂਗੀ ਵੱਡੀ। ਮੈਂ ਤਾਂ ਆਖਿਆ ਚੱਲ ਮੈਂ ਮਗਰ ਲੱਗ ਜੂ, ਉਹ ਤਾਂ ਮੈਨੂੰ ਪਤਾ ਨਹੀਂ ਆ ਦੀ ਚਾਚੀ ਦਾ ਡੰਗਿਆ ਅੱਜ ਤੱਕ ਕੋਈ ਆਲਾ ਤਾਂ ਗਿਆ ਨਹੀਂ ਤੇ ਨਾ ਕੋਈ ਜਾਵੇ। ਕੋਈ ਨਾ ਕੋਈ ਗੇਮ ਤਾਂ ਇਹ ਜੀ ਘੁਮਾਊਗੀ। ਚਾਚੀ ਤੋਂ ਤਾਂ ਆਪਣਾ ਚਿਰ ਬੁਰਕੀ ਨਹੀਂ ਲੰਘਦੀ, ਔਰ ਜਿੰਨਾ ਚਿਰ ਕਿਸੇ ਦੇ ਘਰੇ ਜਾ ਕੇ ਨਾ ਸਿੱਟੇ।
ਨੀ ਭਰਾ ਮਰ, ਆ ਕੀ ਚੱਕੀ ਹੁੰਨੀ ਆ? ਹੈਂ, ਤੂੰ ਲੈਣ ਕੀ ਆਈ ਆ ਉਰੇ?
ਮੰਮੀ, ਮੈਂ ਤਾਂ ਵੀਰ ਦੇ ਰੱਖੜੀ ਬੰਨਣ ਆਈ ਸੀ।
ਬਣੀ ਰੱਖੜੀ ਦੀ ਹੈ ਨਹੀਂ ਉਹ ਤਾਂ ਕਰੇ ਸਾਨੂੰ ਜ਼ਹਿਰ ਪਾਉਣ ਆਈ ਆ ਕਿ ਮੇਰੇ ਪੁੱਤ ਨੂੰ ਕਰਾ ਕੇ ਲਿਆਈ।
ਨਹੀਂ ਨਹੀਂ ਮੰਮੀ, ਆਹ ਕਿਵੇਂ ਦੀ ਗੱਲਾਂ ਕਰ ਰਹੇ ਹੋ ਤੁਸੀਂ?
ਗੱਲਾਂ? ਹਜੇ ਮੈਂ ਗੱਲਾਂ ਕਰਦੀ ਆਂਗੀ? ਮੈਂ ਨਹੀਂ ਗੱਲਾਂ ਕਰਦੀ, ਤੂੰ ਕਰਾ ਕੇ ਲਿਆਉਣੀ ਆ। ਮੈਨੂੰ ਬਾਬੇ ਨੇ ਸਾਰਾ ਕੁਝ ਦੱਸਤਾ।
ਮੰਮੀ, ਪੜ੍ਹੀ ਲਿਖੀ ਹੈਗੀ ਆ ਮੈਂ।
ਨਹੀਂ, ਇਹ ਤੇਰੀਆਂ ਮਿੱਠੀਆਂ ਨੇ ਗੀਆਂ, ਅੰਦਰੋਂ ਤਾਂ ਤੂੰ ਜ਼ਹਿਰ ਘੋਲਦੀ ਆਂ, ਜ਼ਹਿਰ।
ਨਹੀਂ ਮੰਮੀ, ਮੈਂ ਤਾਂ ਬਸ ਵੀਰ ਦੇ ਨਾਲ ਰੱਖੜੀ ਬੰਨਣ ਆਈ ਆ, ਚਲੀ ਜਾਊਂਗੀ ਉਸ ਤੋਂ ਬਾਅਦ।
ਮੈਨੂੰ ਪਤਾ ਜਿਹੜੇ ਬਹਾਨੇ ਨਾਲ ਤੂੰ ਆਉਣੀ ਐ, ਕਦੇ ਰੱਖੜੀਆਂ ਕਦੇ ਕੁਛ। ਕੋਈ ਰੱਖੜੀ ਨਹੀਂ ਬੰਨਣੀ, ਵਗ ਜਾ ਬਸ ਤੋਂ, ਡੰਡੀ ਰਗੜਾ।
ਇੱਕ ਵਾਰ ਤਾਂ ਵੀਰੇ ਨੂੰ ਮਿਲ ਲੈਣ ਦੇ ਮੰਮੀ।
ਮੈਂ ਤੈਨੂੰ ਕਹਿਤਾ ਨਾ, ਮੈਂ ਨਹੀਂ ਮਿਲਣ ਦਿੰਦੀ। ਨਾਲੇ ਉਹ ਤਾਂ ਨਾਨਕੇ ਗਿਆ ਹੋਇਆ ਉਹਦੇ ਮਾਮਿਆਂ ਕੋਲ।
ਮੰਮੀ, ਬਸ ਮੈਂ ਤਾਂ ਰੱਖੜੀ ਬੰਨ ਕੇ ਵਗ ਜੂੰਗੀ।
ਨਹੀਂ, ਮੈਨੂੰ ਸਾਰਾ ਪਤਾ ਹੈ, ਰੱਖੜੀ ਦੇ ਬਹਾਨੇ ਤੂੰ ਜ਼ਮੀਨ ਤੇ ਅੱਖ ਤਾਂ ਰੱਖੀ ਐ। ਮੈਨੂੰ ਸਾਰੀਆਂ ਗੱਲਾਂ ਦਾ ਪਤਾ ਲੱਗ ਗਿਆ, ਤੂੰ ਬਾਬਿਆਂ ਤੋਂ ਕਰਾ ਕਰਾ ਲਿਆਉਣੀ ਐ ਵੀ ਜ਼ਮੀਨ ਮੇਰੇ ਨਾਂ ਲੱਗ ਜੇ।
ਮੰਮੀ, ਮੈਂ ਪੜ੍ਹੀ ਲਿਖੀ ਆ, ਮੈਂ ਕਿਉਂ ਕਰੂੰ? ਨਾਲੇ ਵੀਰੇ ਨੂੰ ਤਾਂ ਮੈਂ ਇੰਨਾ ਪਿਆਰ ਕਰਦੀ ਆ।
ਤੂੰ ਜੇ ਤੇਰਾ ਸਕਾ ਭਾਈ ਹੋਵੇ ਫੇਰ ਪਿਆਰ ਕਰੇ। ਮੈਨੂੰ ਪਤਾ ਬਿੱਠੀਆਂ ਮਾਰਦੀਆਂ ਤੂੰ ਮੇਰੇ ਮੁੰਡੇ ਨੂੰ ਬੱਸ 'ਚ ਕਰ ਰੱਖਿਆ ਕਰਾ ਕਰਾ ਬਾਬਿਆਂ ਤੋਂ।
ਮੰਮੀ, ਮੈਂ ਜਾਂ ਕੁਛ ਨਹੀਂ ਕੀਤਾ।
ਇਹ ਕਰਿਆ ਕਿਉਂ ਨਹੀਂ? ਪਰ ਤੇਰੀ ਕੰਜਰੀ ਮਾਂ ਨੇ ਖੜਾ ਨਹੀਂ ਛੱਡਦੀ, ਜਿਉਂਦਿਆਂ ਤੋਂ ਪਤਾ ਨਹੀਂ ਕੀ ਕੁਛ ਕਰਦੀ ਹੁੰਦੀ ਆ। ਮਰੀ ਹੋਈ ਚਿੰਬੜੀ ਪਈ ਐ ਸਾਨੂੰ, ਮੇਰੇ ਪੁੱਤ ਨੂੰ ਹੈਰਾਨ ਕਰ ਰੱਖਿਆ, ਉੱਤੋਂ ਤੂੰ ਕਰ ਰੱਖਿਆ।
ਮੰਮੀ, ਬਸ ਕਰ, ਅੱਜ ਤੱਕ ਮੈਂ ਤੈਨੂੰ ਕਦੇ ਕੁਛ ਨਹੀਂ ਕਿਹਾ, ਤੂੰ ਮੇਰੀ ਮਰੀ ਮਾਂ ਨੂੰ ਤਾਂ ਛੱਡ ਦੇ।
ਨਹੀਂ, ਤੂੰ ਭੱਗ ਜਾ ਇੱਥੋਂ, ਜਾ ਜਾ।
ਮੰਮੀ ਪਲੀਜ਼, ਇੱਕ ਵਾਰੀ ਵੀਰੇ ਨੂੰ ਮਿਲ ਲੈਣ ਦੇ।
ਤੂੰ ਨਹੀਂ, ਤੂੰ ਭੱਗ ਜਾ। ਮਿਲਣ ਦੇ ਨੂੰ ਆ ਗਈ ਫਫੜੇ ਲਾਉਣ। ਉੱਥੇ ਭੱਗ ਜਾ, ਉੱਥੇ ਡਿੱਗ ਜੇ ਨਾ ਡੰਡੀ ਰਗੜ। ਮੇਰੇ ਮੁੰਡੇ ਆਉਣ ਤੋਂ ਪਹਿਲਾਂ ਪਹਿਲਾਂ ਟੱਪ ਜਾ। ਹਾਂ।
ਹੈਂ, ਮੈਨੂੰ ਤਾਂ ਐਂ ਲੱਗਦਾ ਵੀ ਅੱਜ ਖਾਸਾ ਹੀ ਕਸਮਾਨ ਪਿਆ। ਮੇਰੇ ਹਿਸਾਬ ਨਾਲ ਤਾਂ ਬਾਬੇ ਵਾਲਾ ਕੰਮ ਲੱਖ 'ਚ ਹੀ ਪੱਕਾ ਹੋ ਜੂ।
ਨਹੀਂ, ਆ ਜਾ ਆ ਜਾ ਭੂਆ, ਬਹਿ ਜਾ ਮੰਜੇ ਤੇ।
ਆ ਗਈ, ਆ ਗਈ ਮੈਂ ਤਾਂ। ਹੈ ਲੈ ਦੱਸ ਕੁੜੇ ਪੁੱਤ, ਤੂੰ ਕੋ ਥੱਲੇ ਬੈਠੀ ਆਂ? ਖੜੀ ਹੋ। ਹੋਏ ਮੈਂ ਮਰ ਜਾ, ਨੀ ਬਲਾ ਡੱਬੇ ਡੁੱਬੇ ਖੰਡਿਆਏ ਨੇ ਹੈਂ।
ਨਹੀਂ, ਹੋਰ ਕੀ ਜਨਤਾ ਨੂੰ ਰੋਵਾਂ, ਡੱਬੇ ਨਾ ਖੰਡਿਆਵਾਂ? ਤੈਨੂੰ ਪਤਾ ਤਾਂ ਹੈਗਾ ਕੀ ਕੁਛ ਕਰਾ ਕੇ ਲਿਆਈ ਆ ਇਹ।
ਲੈ ਭੈਣ ਜੀ, ਆ ਤੂੰ ਜਮਾ ਹੀ ਕੰਮ ਖਰਾਬ ਕਰੀ ਜਾਨੀ ਆ। ਹੈ ਮੇਰੀ ਗੱਲ ਸੁਣ, ਧੀ ਹੈਗੀ, ਐ ਥੋੜੀ ਬੋਲੀਦਾ ਹੁੰਦਾ, ਐ ਨਹੀਂ ਸਿੱਟੀਦਾ ਹੁੰਦਾ ਜਵਾਕਾਂ ਨੂੰ।
ਨਾ
ਇਹੋ ਜਿਹੇ ਬੱਚੇ ਦਾ ਨਾ ਪਤਾ ਨਹੀਂ ਕਿੰਨੀਆਂ ਸੁੱਖਾਂ ਮੰਗ ਮੰਗ ਕੇ ਲੈਨੇ ਆਪਾਂ ਰੱਬ ਤੋਂ।
ਨਹੀਂ, ਬਸ ਚੁੱਪ ਕਰ।
ਸੁੱਖਾਂ ਮੰਗ ਕੇ ਲੈਨੇ ਆ ਇਹਨੂੰ। ਨਹੀਂ ਮੈਂ ਤਾਂ ਘਰੋਂ ਕੱਢਦੀ ਆ, ਤੂੰ ਇਹਨੂੰ ਪੜੋਸੀ ਜਾਂਦੀ ਆ। ਤੈਨੂੰ ਸ਼ਰਮ ਆਉਣੀ ਚਾਹੀਦੀ ਆ ਪੂਰਾ, ਤੂੰ ਵੀ ਇਹਦੇ ਨਾਲ ਰਲ ਗਈ।
ਉਹ ਭੈਣ ਜੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਫੇਰ ਕੀ ਹੋ ਗਿਆ ਹੈ? ਇਸ ਘਰ ਦੀ ਧੀ ਆ ਇਹ, ਇਸ ਘਰ ਤੇ ਪੂਰਾ ਪੂਰਾ ਹੱਕ ਹੈ ਇਹਦਾ।
ਨਹੀਂ ਤੈਨੂੰ ਚੰਗਾ ਭਲਾ ਪਤਾ ਵੀ ਬਰਫੀ ਦੇ ਵਿੱਚ ਲੱਡੂਆਂ 'ਚ ਦੱਸਿਆ ਨਹੀਂ ਸੀ ਬਾਬੇ ਨੇ ਵੀ ਕਰਾ ਕੇ ਲਿਆਊਗੀ।
ਉਹ ਚੱਲ ਕੋਈ ਨਹੀਂ ਭੈਣ ਜੀ, ਗੁੱਸੇ ਤੇ ਪਾਣੀ ਪਾਓ ਨਾ, ਜਵਾਕਾਂ ਪ੍ਰਤੀ ਕਿੰਨਾ ਕੁ ਗੁੱਸਾ ਰੱਖੋਗੇ? ਉਹ ਕੱਲੇ ਕੱਲੇ ਭਾਈ ਦੀ ਭੈਣ ਐ, ਕਿਹੜਾ ਪੰਜ ਚਾਰ ਭੈਣਾਂ ਨੇ।
ਨਹੀਂ ਇਹ ਡੈਣ, ਇਹ ਭੈਣ ਐ, ਇਹ ਜਿਹਨੂੰ ਤਾਂ ਮੈਂ ਉਹੀ ਨਾ ਮੈਂ
ਚੱਲ ਕੋਈ ਨਹੀਂ ਭੈਣ ਜੀ, ਆ ਮੇਰੀ ਗੱਲ ਸੁਣੋ, ਐਵੇਂ ਨਾ ਗਰਮ ਹੋਵੋ। ਆ ਮੈਂ ਤਾਂ ਨਾ ਵੱਡੇ ਦਰਵਾਜ਼ੇ ਵਾਲਿਆਂ ਦੇ ਗਈ ਸੀਗੀ, ਬੁੜਾ ਬਾਹਲਾ ਹੀ ਬਿਮਾਰ ਆ। ਫਿਰ ਮੈਂ ਸੋਚਿਆ ਵੀ ਜੇ ਜਿਉਂਦੇ ਜਾਗਦੇ ਕਿਸੇ ਦਾ ਪਤਾ ਲੈ ਲਈਏ ਤਾਂ ਵਧੀਆ ਗੱਲ ਆ। ਆ ਭੋਗ ਤੇ ਜਲੇਬੀਆਂ ਖਾਣ ਤਾਂ ਸਾਰੇ ਵਗ ਜਾਂਦੇ ਨੇ, ਆ ਜੈ ਖਾਣ ਦੀ ਇੱਕ ਜਲੇਬੀ ਵੱਧ ਖਾ ਲਈ, ਚਿੱਤ ਘਾਉ ਮਾਉ ਘਾਉ ਮਾਉ ਕਰੀ ਜਾਂਦਾ। ਤੇ ਤੂੰ ਐਂ ਕਰ, ਜੇ ਪਾਣੀ ਦਾ ਗਲਾਸ ਲੈ ਕੇ ਆ।
ਨਹੀਂ ਗੱਲ ਸੁਣ, ਮੇਰੇ ਤਾਂ ਆਪਦੇ ਛਾਪਾ ਨਹੀਂ ਮੁੱਕਦਾ। ਤੂੰ ਗੋਲੀ ਮਾਰ ਤੂੰ ਜਾ ਆ ਨਾ ਖਾ ਲਈ ਕਿਤੇ ਨਪੁੱਤਿਆਂ ਦੀਏ।
ਜਾ ਬਾਗ ਜਾ ਭੈਣ ਜੀ, ਤੇਰਾ ਮੇਰਾ ਤਾਂ ਨਹੀਂ ਕੁਛ ਵੰਡਿਆ। ਮੈਂ ਤਾਂ ਚੱਲ ਤਾਂ ਸਹੀ, ਤੂੰ ਜਾ ਪਾਣੀ ਲੈ ਕੇ ਆ।
ਹਾਂ।
ਅੰਨਾ ਕੀ ਭਾਲੇ ਦੋ ਅੱਖਾਂ, ਹੁਣ ਮਿਲ ਗਿਆ ਮੌਕਾ। ਕੀ ਕਰਨ ਆਈ ਸੀ? ਰੱਖੜੀ ਬੰਨਣ ਆਈ ਸੀ ਭਾਈ ਦੇ। ਕੀ ਲੈ ਕੇ ਆਈ ਸੀ? ਲੱਡੂ, ਬਰਫੀ। ਉਹ ਆਇਆ ਤੁਹਾਡੇ ਸ਼ਹਿਰ ਦੀ ਬਰਫੀ ਸਵਾਦ ਆ। ਮੈਂ ਤੈਨੂੰ ਕੀ ਆਖਿਆ ਸੀਗਾ? ਕੋਈ ਤੈਨੂੰ ਇੱਥੇ ਭੈਣ ਨਹੀਂ ਸਮਝਦਾ ਕਮਲੀਏ, ਨਾ ਤੇਰਾ ਭਾਈ ਤੈਨੂੰ ਭੈਣ ਸਮਝੇ। ਕਿੱਥੇ ਤੁਰੀ ਫਿਰਦੀ ਐ? ਨਹੀਂ ਇਹ ਤਾਂ ਤੈਨੂੰ ਜੇ ਮਾੜਾ ਮੋਟਾ ਇਸ ਘਰ ਦੀ ਥੜੀ ਟੱਪਣ ਦਿੰਦੇ ਆ ਨਾ, ਉਹ ਵੀ ਤਾਂ ਕਰਕੇ ਕਿ ਜ਼ਮੀਨ ਨਾ ਲਵਾਉਣੀ ਐ। ਜੇ ਮੇਰੀ ਮੰਨੇ ਨਾ, ਹਜੇ ਵੀ ਡੁੱਲੇ ਬੇਰਾਂ ਦਾ ਕੁਛ ਨਹੀਂ ਵਿਗੜਿਆ। ਚੁੱਪ ਕਰਕੇ ਬਾਬੇ ਦੇ ਚੱਲ, 70,000 ਚ ਕਰਵਾ ਦੂੰ ਸੌਦਾ ਮੈਂ, ਅੱਡੀ ਕਿਹੜੀ ਗੱਲ ਐ। ਪਰ ਅਣਖ
ਬਾਈ।
ਚੱਲ ਕੋਈ ਨਹੀਂ, ਮੈਂ ਤਾਂ ਤੇਰੇ ਕਰਕੇ ਆ ਗਈ ਸੀਗੀ ਬਸ। ਮੈਂ ਕਿਹਾ ਚੱਲ ਕੁੜੀ ਰੱਖੜੀ ਬੰਨਣ ਆਈ ਆ, ਜਾ ਕੇ 2 ਮਿੰਟ ਮੈਂ ਵੀ ਪਤਾ ਸੁਤਾ ਲਿਆ। ਹੋਰ ਤੇਰੇ ਘਰ ਵਾਲੇ ਠੀਕ ਆ, ਨਿਆਣੇ? ਚੱਲ ਚੰਗਾ, ਪੀ ਚਾਹ ਪਾਣੀ, ਮੈਂ ਚੱਲਦੀ ਆ ਫਿਰ।
ਚਾਚੀ ਤੂੰ ਚਾਹ ਪੀ ਕੇ ਵਗ ਜੀ।
ਉਹ ਨਹੀਂ ਨਹੀਂ, ਚਾਹ ਤਾਂ ਪੁੱਤ ਮੈਂ ਪੀ ਜਾਂਦੀ ਹੈ। ਤੁਹਾਡੇ ਘਰ ਦੀ ਚਾਹ ਸਾਡੇ ਘਰ ਦੀ ਚਾਹ ਕੀ ਫਰਕ ਆ?
ਪੀ ਲੈ ਚਾਚੀ, ਆ ਜਾ।
ਨਾ ਨਾ, ਆ ਤੇਰਾ ਚਾਚਾ ਤੈਨੂੰ ਪਤਾ ਹੀ ਹੈ, ਜਦੋਂ ਬਾਜ਼ਾਰ ਚ ਆਉਂਦਾ ਉਹਦੀ ਸਮੋਸੇ ਜੇ ਚੱਕ ਲਿਆਉਂਦਾ। ਮੈਂ ਤਾਂ ਖਾ ਲਿਆ, ਤਾਂ ਤੇਜ਼ਾਬ ਬਣਿਆ ਪਿਆ, ਕੈਪਸੂਲ ਲੈਣੀ ਆ ਜਾ ਕੇ।
ਆ ਜਾ ਚਾਚੀ, ਆ ਜਾ।
ਚੰਗਾ ਫਿਰ,
ਚੰਗਾ।
ਸ਼ੁਕਰ ਹੈ ਬਾਲ ਬਾਲ ਬਚ ਗਈ। ਅੱਜ ਤਾਂ ਕੰਮ ਪੱਕਾ ਇਹਨਾਂ ਦੇ ਘਰ ਦਾ ਕਰ ਹੀ ਦਿੱਤਾ।
ਓ ਬੱਲੇ ਬੱਲੇ, ਮੇਰੀ ਭੈਣ ਆਈ ਹੈ।
ਕਿਵੇਂ ਆ ਬਈ?
ਠੀਕ ਹੈ, ਤੂੰ ਰੋ ਕਿਉਂ ਰਹੀ ਹੈ?
ਨਹੀਂ ਨਹੀਂ ਵੀਰੇ, ਅੱਖ 'ਚ ਨਾ ਕੁਛ ਵਗ ਗਿਆ ਸੀਗਾ, ਮੈਂ ਕਾਹਨੂੰ ਰੋ ਰਹੀ ਆ?
ਮੈਂ ਸਭ ਜਾਣਦਾ, ਤੈਨੂੰ ਕਿਸੇ ਨੇ ਰਵਾਇਆ ਹੈ।
ਨਹੀਂ ਨਹੀਂ ਵੀਰੇ, ਤੈਨੂੰ ਵੀ ਲੱਗਦਾ। ਚੰਗਾ, ਮੈਂ ਚੱਲਦੀ ਆ।
ਭੈਣੇ, ਬਿਨਾਂ ਰੱਖੜੀ ਬੰਨੀ ਜਾਏਂਗੀ? ਚੱਲ ਤੂੰ ਅੰਦਰ ਚੱਲ।
ਵੀਰੇ, ਮੈਨੂੰ ਘਰੇ ਨਾ ਜ਼ਰੂਰੀ ਕੰਮ ਪੈ ਗਿਆ, ਰੱਖੜੀ ਤੇਰੀ ਉਹ ਪਈ ਆ, ਤੂੰ ਆਪੇ ਬੰਨ ਲਈ। ਮੈਂ
ਨਾ ਨਾ, ਚੱਲ ਤੂੰ ਮੇਰੇ ਨਾਲ ਅੰਦਰ ਚੱਲ।
ਵੇ ਤੇਰੀ ਚਾਚੀ ਕਿੱਧਰ ਗਈ? ਇੱਥੇ ਖੜੀ ਸੀ, ਪਾਣੀ ਮੰਗਦੀ ਸੀ।
ਚਾਚੀ ਬਾਗੀ।
ਤੇ ਇਹਨੂੰ ਕਿਵੇਂ ਲਈ ਆਉਣਾ ਇੱਧਰ ਨੂੰ? ਕੋਈ ਲੋੜ ਨਹੀਂ ਰੱਖੜੀ ਬਣਾਉਣ ਦੀ। ਤੇ ਮਰੀ ਪੈਣੇ ਕਰਾ ਕੇ ਲੈ ਕੇ, ਮੈਂ ਤੈਨੂੰ ਦੱਸਿਆ ਸੀ ਵੀ ਲੱਡੂ ਤੇ ਬਰਫੀ ਲੈ ਕੇ ਆਊਗੀ। ਇਹ ਬਰਫੀ ਵੀ ਲੈ, ਲੱਡੂ ਤਾਂ ਮੈਂ ਪਹਿਲਾਂ ਸਟਿਆ ਤੇ।
ਮਾਂ, ਤੂੰ ਸਾਡੇ ਭੈਣ ਭਾਈ ਦੇ ਪਿਆਰ 'ਚ ਫਰਕ ਨਾ ਪਾ, ਤੈਨੂੰ ਪਤਾ ਨਾਲੇ।
ਵੇ ਵੇ ਕੰਜਰਾ, ਮੰਨ ਲੈ ਮੇਰੀ ਗੱਲ, ਇਹ ਡਾਣ ਤੈਨੂੰ ਖਾ ਲੂਗੀ, ਤੂੰ ਮੰਨ ਲੈ।
ਵੀਰੇ, ਮੈਂ ਚਲੀ ਜਾਂਦੀ ਆ।
ਐਦਾਂ ਕੋਈ ਨਹੀਂ। ਨਹੀਂ ਨਹੀਂ ਨਹੀਂ, ਤੂੰ ਬੈਠ। ਅੱਛਾ
ਵੇ ਜਾਣ ਦੇ ਇਹਨੂੰ, ਕੀ ਕਰਾਉਣਾ ਇਹ ਤੋਂ?
ਪਰ ਵੀਰੇ।
ਵੇ ਇਹ ਉਹੀ ਬਰਫੀ ਐ ਜਿਹੜੀ ਬਾਬੇ ਤੋਂ ਕਰਾ ਕੇ ਲਿਆਈ ਹੈਗੀ। ਤੈਨੂੰ ਮੈਂ ਆਖਿਆ ਸੀ ਨਾ ਲੈ ਕੇ ਆਊਗੀ, ਤੇ ਖਾਣੀ ਨਹੀਂ। ਤੇ ਹੱਥ ਨਾਲ ਲਾ ਮੁੰਡੇ ਨੂੰ, ਦਬੱਲ ਦੇ ਇਹਨੂੰ ਇੱਥੋਂ।
ਮਾਂ, ਮੈਂ ਮੰਨਿਆ ਵੀ ਤੂੰ ਆਪਣੀ ਇਹਨੂੰ ਧੀ ਨਹੀਂ ਮੰਨਦੀ, ਪਰ ਮੈਂ ਕਹਿੰਦਾ ਵੀ ਨਹੀਂ ਵੀ ਤੂੰ ਇਹਨੂੰ ਧੀ ਮੰਨ।
ਵੇ ਇਹੋ ਜੀ ਭੈਣ ਤੋਂ ਕੀ ਕਰਾਉਣਾ ਹੈ ਜਿਹੜੀ ਜ਼ਹਿਰ ਦਿੰਦੀ ਆ ਭਰਾ ਨੂੰ?
ਮਾਂ, ਲੋਕਾਂ ਦੀਆਂ ਕੁੜੀਆਂ ਸਾਰੀਆਂ ਹੱਸਦੀਆਂ ਗਏ ਨੇ, ਤੂੰ ਮੇਰੀ ਭੈਣ ਨੂੰ ਰਵਾ ਕੇ ਤੋਰਨ ਲੱਗੀ ਐ।
ਰਵਾ ਕੇ ਤੋਰਨ ਲੱਗੀ ਆ? ਬਸ ਇਹਨੂੰ ਕਹਦੇ ਇੱਥੋਂ ਡੰਡੀ ਰਗੜੇ।
ਮਾਂ, ਮੈਂ ਜਾਣਦਾ ਜਿਹੜੀ ਚਾਚੀ ਪਿੱਛੇ ਲੱਗ ਕੇ ਤੂੰ ਬਾਬੇ ਕੋਲੇ ਜਾਨੀ ਐ। ਦਿਖਾਉਣਾ ਤੈਨੂੰ ਬਾਬੇ ਦੀ ਕਰਤੂਤ, ਆਹ ਦੇਖ ਵੀਡੀਓ।
ਵੇ ਉਹਨੇ ਕੀ ਕਰਤਾ?
ਤੈਨੂੰ ਦੱਸਦਾ ਮੈਂ ਕੀ ਮਾੜਾ ਕਰਤਾ। ਆ ਜਾ, ਬੈਠ ਬੈਠ ਉਰੇ। ਲੈ
ਹਾਂ ਦਾ ਵੀਡੀਓ।
ਬਾਬਾ ਜੀ, ਅੱਜ ਗਵਾਂਢਣ ਦੀ ਕੁੜੀ ਮਿਲੀ ਸੀ, ਰੱਖੜੀ ਬੰਨਣ ਆਈ ਸੀ ਉਹ, ਤੇ ਮੈਂ ਉਹਨੂੰ ਬਥੇਰਾ ਕਿਹਾ ਵੀ ਚੱਲ ਮੈਂ ਤੈਨੂੰ ਬਾਬੇ ਕੋਲ ਲੈ ਚੱਲਦੀ ਆਂ। ਮੈਨੂੰ ਤਾਂ ਉਹ ਚੜ ਚੜ ਪਈ, ਕਹਿੰਦੀ ਮੇਰੀ ਬੀਬੀ ਨਾਲ ਮੇਰੇ ਭਾਈ ਨਾਲ ਸਾਡਾ ਤਾਂ ਸਾਰੇ ਟੱਬਰ ਦਾ ਬਹੁਤ ਪਿਆਰ ਆ। ਦੇਖ ਬਾਬਾ ਜੀ, ਮੈਂ ਤੁਹਾਡੇ ਕੋਲ ਆਉਂਦੀ ਜਾਂਦੀ ਰਹਿੰਦੀ ਆ ਹੈਂ, ਤੇ ਮੇਰੇ ਤੋਂ ਕਿਸੇ ਦੇ ਪਰਿਵਾਰ ਦਾ ਪਿਆਰ ਨਾ ਬਰਦਾਸ਼ਤ ਨਹੀਂ ਹੁੰਦਾ ਬਾਬਾ ਜੀ।
ਕੋਈ ਨਾ ਭਾਈ, ਕੋਈ ਨਾ, ਤੂੰ ਅਨਪੜ੍ਹ ਬੀਬਾ ਦੀ ਗੱਲ ਕਰਦੇ ਆ।
ਆਓ ਹੱਸੇ ਦੀ ਗੱਲ ਕਰਦੀ ਆ ਬਾਬਾ ਜੀ, ਉਹ ਤੋਂ ਮੈਂ ਪੈਸੇ ਵੀ ਲੈ ਕੇ ਆਉਂਗੀ, ਉਹ ਦੁਬਾਰਾ ਵੀ ਆਊਗੀ ਤੁਹਾਡੇ ਕੋਲੇ, ਮੇਰੀ ਪੱਕੀ ਗੱਲ ਹੋ ਗਈ ਪੈਸਿਆਂ ਪੂਸਿਆਂ ਵਾਲੀ।
ਭਾਈ ਗੱਲ ਸੁਣ, ਤੂੰ ਟੈਨਸ਼ਨ ਨਾ ਲੈ, ਠੀਕ ਆ?
ਹਾਂ।
ਇਹੋ ਜਿਹਾ ਪਾ ਕਰੂੰਗਾ ਨਾ ਉਹਨੇ ਭੈਣ ਭਾਈਆਂ ਦਾ ਪਿਆਰ ਮੈਂ ਇੱਕ ਨਹੀਂ ਹੋਣ ਦੇਣੇ ਹੁਣ ਸਾਰਾ ਟੱਬਰ।
ਬਾਬਾ ਜੀ, ਮੇਰੀ ਗੱਲ ਸੁਣ ਲਓ, ਚਾਹੇ ਜਿੰਨੇ ਮਰਜ਼ੀ ਪੈਸੇ ਲੱਗ ਜਾਣ, ਦੇਖ ਭਾਈ ਦਾ ਮੂੰਹ ਹੋਰ ਪਾਸੇ ਹੋਵੇ, ਮਾਂ ਦਾ ਹੋਰ ਪਾਸੇ, ਭੈਣ ਦਾ ਹੋਰ ਪਾਸੇ, ਸਾਰੇ ਟੱਬਰ ਦੇ ਵਿੱਚ ਇਹੋ ਜਿਹਾ ਦਫਾੜ ਪਾ ਦਿਓ, ਇਹੋ ਜਿਹਾ ਕਲੇਸ਼ ਪਾ ਦਿਓ ਨਾ, ਉਹ ਮੇਰੇ ਕੋਲ ਆਉਣ ਦੁਬਾਰੇ।
ਮਹਾ ਭਾਈ ਗੱਲ ਸੁਣ ਲਾ, ਤੇਰਾ ਹਿੱਸਾ ਠੀਕ ਆ ਦਊਂਗਾ ਤੈਨੂੰ, ਕੋਈ ਚੱਕਰ ਵਾਲੀ ਗੱਲ ਨਹੀਂ, ਸਾਰੇ ਪਾੜ ਕੇ ਪਾ ਦਊ ਉਹਨਾਂ ਦੇ ਪਰਿਵਾਰ 'ਚ।
ਦੇਖ ਬਾਬਾ ਜੀ, ਮੇਰੀ ਗੱਲ ਸੁਣ ਲਓ ਇੱਕ, ਜਿਹੜੇ ਮੈਂ ਤਿੰਨ ਗਾਹਕ ਤੁਹਾਡੇ ਕੋਲ ਪਹਿਲਾਂ ਲੈ ਕੇ ਆਈ ਸੀ, ਉਹਨਾਂ ਦੇ ਇੱਕ ਗਾਹਕ ਚੋਂ ਮੇਰਾ 800 ਰੁਪਇਆ ਰਹਿੰਦਾ, ਇੱਕ ਗਾਹਕ ਦੇ ਵਿੱਚੋਂ ਪੂਰਾ 12,000 ਰਹਿੰਦਾ।
ਹਾਂ,
ਬਾਬਾ ਜੀ, 90,000 ਦਵਾਇਆ ਤੀ ਮੈਂ ਤੁਹਾਨੂੰ।
ਕੋਈ ਨਾ ਕੋਈ ਨਾ ਭਾਈ, ਤੇਰਾ 12,800 ਰੁਪਈਆ ਲੈ ਜੀ ਜਦੋਂ ਮਰਜ਼ੀ।
ਹੁਣ ਜਿਹੜੀ ਆਹਾ ਬੁੜੀ ਮੈਂ ਗਵਾਂਢਣ ਲੈ ਕੇ ਆਈ ਤੀ, ਇਹ ਕਹਿੰਦੀ ਮੈਂ ਤੈਨੂੰ ਨਾ ਵਾਲਾ ਕਰਦਿਆਂ ਕਰਦਿਆਂ ਵੀ ਕਹਿੰਦੀ 9-10 ਹਜ਼ਾਰ ਤਾਂ ਦੇ ਹੀ ਦਊਂਗੀ, ਤੇ ਉਹਦੇ ਵਿੱਚੋਂ ਮੈਂ ਬਾਬਾ ਜੀ 2500 ਲੈਣਾ ਹੀ ਲੈਣਾ।
ਲੈ ਕਿਉਂ ਮਾਂ, ਲੱਗ ਗਿਆ ਪਤਾ ਤੈਨੂੰ? ਦੇਖ, ਕਿਸੇ ਪਿੱਛੇ ਲੱਗ ਕੇ ਆਪਦਾ ਘਰ ਨਹੀਂ ਪੱਟੀ ਦਾ।
ਨਹੀਂ ਹਾਂ ਪੁੱਤ, ਗੱਲ ਤਾਂ ਸਹੀ।
ਭੈਣ ਜੀ।
ਹਾਂ ਪੂਰਾ।
ਉਹ ਮੈਂ ਤਾਂ ਆਈ ਸੀਗੀ।
ਹਾਂ।
ਉਹ ਤਾਂ ਆਏ ਦੇਖ ਕੁੜੀ ਆਈ ਹੋਈ ਐ, ਬੰਦਾ ਬਾਰੀ ਬਾਰੀ ਗੇੜੇ ਮਾਰਦਾ ਵੀ ਚੰਗਾ ਨਹੀਂ ਲੱਗਦਾ ਹਨਾ। ਆ ਤੈਨੂੰ ਪਤਾ ਹੀ ਐ, ਮੈਂ ਤਾਂ ਪੈਸੇ ਜੇ ਲੈਣ ਆਈ ਸੀ।
ਕੋਈ ਨਹੀਂ ਪੂਰੋ, ਦਮ ਰੱਖ, ਪੈਸੇ ਤੈਨੂੰ ਦੇ ਦਿੰਨੀ ਆ।
ਉਹੀ ਤਾਂ ਮੈਂ ਕਹਿੰਦੀ ਆ ਵੀ ਫੇਰ ਡੁੱਲੇ ਵੇਰਾਂ ਦਾ ਕੁਛ ਨਹੀਂ ਵੱਟਿਆ ਜਾਂਦਾ।
ਹਾਂ। ਹਾਂ।
ਕਹਿੰਦੇ ਜਿਹੜਾ ਕੰਮ ਵੇਲੇ ਸਿਰ ਹੋ ਜੇ ਤੇ ਉਹਦੇ ਵਰਗੀ ਰੀਸ ਨਹੀਂ ਹੁੰਦੀ ਦੇਖ।
ਨਾਲੇ ਪੂਰੋ, ਮੈਂ ਤਾਂ ਮੌਕੇ ਤੇ ਕੰਮ ਸੰਭਾਲ ਲੈਨੀ ਆ, ਹੁਣੇ ਲੈ, ਠੀਕ ਆ, ਸਾਰੇ ਹੀ ਦੇ ਦੂੰਗੀ।
ਲੈ ਇਹੀ ਤਾਂ ਗੱਲ ਆ ਭੈਣ ਜੀ, ਦੇਖ ਤਾਂ ਹੀ ਤਾਂ ਸਾਰਾ ਪਿੰਡ ਸਲਾਉਂਦਾ ਨਹੀਂ ਥੱਕਦਾ ਤੁਹਾਨੂੰ ਵੀ। ਦੇਖ ਲਾ, ਕਹਿੰਦੇ ਭਾਈ ਤੇਰੀ ਵੱਡੀ ਭੈਣ ਜੀ ਵਰਗੀ ਤੀਵੀਂ ਪੂਰੇ ਪਿੰਡ 'ਚ ਨਹੀਂ ਹੈਗੀ।
ਹਾਂ ਹਾਂ, ਮੇਰੇ ਵਰਗੀ ਤਾਂ ਹੋਵੇ ਵੀ ਨਾ। ਹਾਂ।
ਖਾਣ ਨੂੰ ਚੱਲ ਚੱਲ ਕੋਈ ਨਹੀਂ।
ਤੈਨੂੰ ਦੇਣਾ ਤਾਂ ਮੈਨੂੰ ਪੈਸੇ?
ਹਾਂ ਦੇ ਦੇ ਬੇਬੇ, ਦੇ ਦੇ।
ਹੈਂ? ਦੇ ਦਾਂ?
ਹਾਂ ਦੇ ਦੇ, ਹਾਂ ਦੇ ਦੇ ਪੈਸੇ।
ਮੈਂ ਲੈ ਕੇ ਆਉਣੀ ਆ, ਤੂੰ ਖੜ।
ਕੋਈ ਨਹੀਂ, ਕੋਈ ਨਹੀਂ।
ਹਾਂ।
ਤੇ ਹੋਰ ਫਿਰ ਰਹੇਗੀ 4 ਦਿਨ?
ਆਉਣੀ ਆ।
ਨਾ ਨਾ ਚਾਚੀ, ਮੈਂ ਤਾਂ ਮੁੜੂੰਗੀ।
ਨਾ ਮੇਰੀ ਗੱਲ ਸੁਣ ਬੇ ਮੰਗਿਆ, ਆ ਤੇਰੇ ਕੱਲੀ ਕੱਲੀ ਭੈਣ ਆ, 2-4 ਦਿਨ ਰੱਖ ਲੈ ਇਹਨੂੰ ਭਲਾ।
ਮੈਂ ਕਿਹਾ ਰਹਿ ਜਾ, ਕਹਿੰਦੀ ਮੈਨੂੰ ਕੰਮ ਬਹੁਤ ਨੇ।
ਕੀ ਕਰੇ, ਸੁੱਖ ਨਾਲ ਏਡੇ ਵੱਡੇ ਘਰੇ ਵਿਆਹੀ ਹੋਈ ਆ, ਕੰਮ ਧੰਦਾ ਸੌ, ਆਉਣਾ ਜਾਣਾ ਇੱਧਰ ਉੱਧਰ। ਲੈ ਭੈਣ ਜੀ, ਤੂੰ ਤਾਂ ਝਾੜੂ ਚੱਕ ਲੈ ਫੇਰ ਮਾਰ ਲਈ।
ਕਿੰਨੇ ਪੈਸੇ ਬਣਦੇ ਆ? ਪੈਸੇ ਦੱਸ ਪਹਿਲਾਂ ਕਿੰਨੇ ਬਣਦੇ?
ਪੈਸੇ ਤਾਂ ਤੈਨੂੰ ਪਤਾ ਹੀ ਆ, ਤੈਨੂੰ ਤੂੰ ਕਿਹੜਾ ਜਾਣਾ।
ਕਿੰਨੇ?
ਓਏ ਹੋਏ, ਨੀ ਭੈਣ ਜੀ, ਕੀ ਗੱਲ
ਨਹੀਂ ਨਹੀਂ ਬੇਬੇ,
ਨਹੀਂ ਮੈਨੂੰ
ਹੋ ਗਈ?
ਨਹੀਂ ਬੇਬੇ, ਨਹੀਂ।
ਲੈ ਦੱਸ।
ਵੇ ਛੱਡ ਦੋ ਮੈਨੂੰ, ਮਰ ਜਾਣਿਆ।
ਨਹੀਂ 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 ਮੰਮੀ,
ਓਹੋ ਭੈਣ ਜੀ, ਮੈਨੂੰ ਆਏ ਤਾਂ ਦੱਸ ਵੀ ਇਹ ਕਿਹੜਾ ਭਾਣਾ ਵਾਪਰਿਆ ਹੈ ਜਦੋਂ ਮੈਂ ਜਵਾਕਾਂ ਸਾਹਮਣੇ ਬੋਲਣਾ ਜੋ ਤੇਰੀ ਮੇਰੀ ਗੱਲ ਹੋ ਹੀ ਗਈ।
ਛੱਡ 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 ਇਹਨੂੰ।
ਮੈਂ ਤੇਰਾ ਹਿਸਾਬ ਕਿਤਾਬ ਨਿਮੇੜਨਾ। ਕੁੱਤ ਗਿਆ ਤੀਵੀਆਂ, ਤੂੰ ਸਾਡਾ ਘਰ ਪਾੜ ਕੇ ਰੱਖਤਾ ਹੈ। ਕੁੜੀ ਨੂੰ ਉਂਗਲਾਂ ਲਾਈ ਜਾਂਦੀ, ਉਧਰੋਂ ਮੇਰੇ ਨਾਲ ਲਾਈ ਜਾਂਦੀ
ਚੱਲ ਚੱਲ ਬੈਠ।
ਦੇਖ ਭੈਣ ਜੀ, ਮਾੜਾ ਜਾ ਹਿਸਾਬ ਨਾਲ ਬੋਲ ਹੈ, ਤਿਉਹਾਰ ਦਾ ਦੇਣੇ ਆ।
ਸੀ। ਨਹੀਂ ਉਹ ਬਾਬੇ ਨਾਲ ਕੀ, ਨਹੀਂ ਤੂੰ ਬਾਬੇ ਨਾਲ ਕੀ ਕੁੰਡੀ ਫਸਾਈ ਬੈਠੀ ਹੈਗੀ?
ਲੈ ਮੇਰੀ ਦੱਸ ਕੀ ਕੁੰਡੀ ਆ ਹੈ? ਬਾਬਾ ਕਿਹੜੀ ਉਮਰ ਦਾ, ਮਾਂ ਕਿਹੜੀ ਉਮਰ ਦੀ, ਭਲਾ ਉਮਰ ਚ ਸਾਡੇ ਕਿਹੜੀ ਕੁੰਡੀ?
ਇਹਨੀ ਨੂੰ ਤੂੰ ਕਮਿਸ਼ਨ ਕਰੀ ਬੈਠੀ ਐ। ਇਹ ਮੈਨੂੰ ਛੱਡ ਦੋ, ਇਹਨੂੰ ਦੇ ਦੋ ਪਤਾ, ਮੈਨੂੰ ਛੱਡੋ ਕਰਾਂ।
ਤੂੰ ਨਹੀਂ ਪੈਸੇ ਦੇਣੇ ਨਾ ਤੇ ਗੱਲ ਮੁੱਕੀ।
ਵੀਡੀਓ ਬਣਾ ਰੱਖੀ ਆ ਮੁੰਡੇ ਨੇ ਤੇਰੀ।
ਉਹ ਚੱਲ ਕੋਈ ਨਹੀਂ, ਮੈਨੂੰ ਲੋੜ ਨਹੀਂ ਹੈਗੀ, ਬਸ ਲੋੜ ਨਹੀਂ ਹੈਗੀ ਮੈਨੂੰ ਵੀਡੀਓ ਦੀ, ਨਾ ਮੈਂ ਵੀਡੀਓ ਦੇਖਾਂ।
ਲੈ ਦਿਖਾ ਇਹਨੂੰ, ਲਿਆ ਦਿਖਾ ਇਹਨੂੰ। ਨਹੀਂ ਨਹੀਂ ਨਹੀਂ,
ਚੱਲ ਕੋਈ ਨਹੀਂ, ਤਿਉਹਾਰ ਦਾ ਦੇਣਾ। ਬੰਨਾ ਰੱਖੜੀ, ਬੰਨਾ ਬੰਨਾ, ਕੋਈ
ਨਹੀਂ ਤੂੰ
ਬਸ ਕਰ ਮਾਂ, ਬਸ ਕਰ।
ਨਹੀਂ ਕੋਈ ਨਹੀਂ, ਬੰਨਾ ਬੰਨਾ ਰੱਖੜੀ ਬੰਨਾ।
ਮੈਂ ਛੱਡ ਦੇ ਇਹਨੂੰ। ਨਹੀਂ ਪਰ ਹੋਰਾਂ ਨੂੰ ਆ ਪੈਸੇ ਲੈ ਕੇ ਜਾਈ ਛੱਡੋ ਕਰਾਂ।
ਹਾਏ ਹਾਏ
ਤੂੰ ਆਈ ਮੁੜ ਕੇ ਸਾਡੇ ਘਰੇ ਹੈਂ, ਤੂੰ ਬਣੀ ਕੀ ਫਿਰਦੀ ਐ?
ਨਹੀਂ ਮੰਮੀ, ਮੰਮੀ ਸ਼ਾਮ
ਵੇ ਛੱਡ ਦੋ।
ਨਹੀਂ,
ਹਾਏ ਹਾਏ ਰੱਬਾ, ਅੱਜ ਤਾਂ ਸਾਰਾ ਟੱਬਰ ਇਕੱਠਾ ਹੋਇਆ ਬੈਠਾ ਸੀ, ਜੇ ਨਾ ਬਚਦੀ ਇਹਨਾਂ ਦਾ ਕੀ ਪਤਾ, ਗਲ ਤੇ ਗੋਡਾ ਰੱਖ ਕੇ ਮਾਰ ਦਿੰਦੇ ਮੈਨੂੰ। ਅੱਜ ਤਾਂ ਮਸਾਂ ਬਚਾਈ ਐ। ਜੈ ਬਾਬਾ ਜੀ ਦੀ, ਜੈ ਬਾਬਾ ਜੀ ਦੀ। ਅੱਗ ਲੱਗਣ ਇਹ ਜੇ ਪੈਸੇ, ਜੇ ਕਿਤੇ ਫੜ ਲੈਂਦੇ ਸਾਰੇ ਪਿੰਡ 'ਚ ਬੇਇੱਜ਼ਤੀ ਹੋ ਜਾਂਦੀ, ਸਾਰੇ ਪਿੰਡ 'ਚ ਥੂ ਥੂ ਹੋ ਜਾਂਦੀ। ਅੱਜ ਤਾਂ ਵੱਡੇ ਵੱਡੇ ਕੰਮਾਂ 'ਚ ਮੈਨੂੰ ਬੁਲਾਉਂਦੇ ਨੇ, ਫੇਰ ਭਲਾ ਮੈਨੂੰ ਕਿਹਨੇ ਬੁਲਾਉਣਾ ਸੀਗਾ। ਉਹ ਲੋੜ ਨਹੀਂ ਪੈਸਿਆਂ ਦੀ, ਮੈਨੂੰ ਤਾਂ ਲੋੜ ਨਹੀਂ।
ਪੁੱਤ ਮੈਨੂੰ ਮਾਫ ਕਰ ਦਿਓ, ਮੈਂ ਇਹਦੇ ਪਿੱਛੇ ਲੱਗ ਗਈ, ਮੈਨੂੰ ਬਹੁਤ ਕੁਝ ਬੋਲਦੀ ਸੀ ਇਹ।
ਕੋਈ ਗੱਲ ਨਹੀਂ ਮੰਮੀ, ਪਰ ਮੈਂ ਤਾਂ ਕਦੇ ਆਪਦੇ ਦਿਲ ਤੇ ਨਹੀਂ ਲਾਇਆ।
ਮੈਂ ਨਾ ਪੁੱਤ, ਤੈਨੂੰ ਮੈਂ ਅੱਜ ਤੋਂ ਬਾਅਦ ਮੇਰੀ ਧੀ ਸਮਝੂੰਗੀ। ਪੁੱਤ ਮੈਂ ਤੈਨੂੰ ਕਦੇ ਵੀ ਨਹੀਂ ਕਹਿੰਦੀ ਵੀ ਤੂੰ ਆਪਦੀ ਭੈਣ ਕੋਲੇ ਜਾ ਨਾ, ਜਾਂ ਗੱਲ ਨਾ ਕਰ। ਠੀਕ ਪੁੱਤ, ਮੈਨੂੰ ਮਾਫ ਕਰ ਦੇ।
ਮੰਮੀ, ਫਿਰ ਮੈਂ ਰੱਖੜੀ ਬੰਨਦਾ ਵੀਰੇ ਦੇ ਹੁਣ?
ਹਾਂ, ਬੰਨ ਦੇ ਪੁੱਤ, ਬੰਨ ਦੇ। ਬੰਨ ਦੇ, ਬੰਨ ਰੱਖੜੀ ਬਣਾ।
ਆ ਜਾ ਵੀਰੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਹਾਂ ਤੁਹਾਡੀ ਆਪਣੀ ਹਰਦੀਪ ਕੌਰ ਬੱਬੂ ਤੇ ਅੱਜ ਸਾਡੀ ਸਾਰੀ ਟੀਮ ਪਹੁੰਚੀ ਹੋਈ ਆ ਜੀ Mangu Films ਚੈਨਲ ਤੇ। ਤੇ ਜਿਹੜੀਆਂ ਵੀ ਅਸੀਂ ਵੀਡੀਓਜ਼ ਬਣਾਉਂਦੇ ਆ, ਸੱਚੀਆਂ ਕਹਾਣੀਆਂ ਹੁੰਦੀਆਂ ਨੇ ਤੇ ਜਿਹੜੀ ਅੱਜ ਦੀ ਸਾਡੀ ਸਟੋਰੀ ਆ, ਬਿਲਕੁਲ ਸੱਚੀ ਕਹਾਣੀ ਆ, ਘਰ ਘਰ ਦੀ ਕਹਾਣੀ ਹੈ। ਤੇ ਜੇ ਤੁਹਾਨੂੰ ਫਿਲਮ ਵਧੀਆ ਲੱਗੀ ਤਾਂ ਬਹੁਤ ਸਾਰਾ ਪਿਆਰ ਦਿਓ, ਕਿਉਂਕਿ ਤੁਹਾਡੇ ਪਿਆਰ ਤੋਂ ਬਿਨਾ ਅਸੀਂ ਕੁਝ ਵੀ ਨਹੀਂ। ਤਾਂ ਇਸ ਕਰਕੇ ਹੱਥ ਬੰਨ੍ਹ ਕੇ ਬੇਨਤੀ ਆ, ਤੁਹਾਡੇ ਪਿਆਰ ਦੀ, ਸਹਿਯੋਗ ਦੀ ਬਹੁਤ ਲੋੜ ਹੈ।
ਹਾਂਜੀ, ਤੇ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਵੱਧ ਤੋਂ ਵੱਧ ਲਾਈਕ ਕਰੋ, ਕਮੈਂਟ ਕਰੋ ਤੇ ਸ਼ੇਅਰ ਵੀ ਕਰੋ, ਤੇ ਜਿਨ੍ਹਾਂ ਨੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕਰਿਆ ਉਹ ਸਬਸਕ੍ਰਾਈਬ ਵੀ ਕਰ ਲਿਓ ਤੇ ਨਾਲ ਦਿੱਤੇ ਬੈਲ ਆਈਕਨ ਨੂੰ ਵੀ ਔਨ ਕਰ ਲਿਓ।
ਕਮੈਂਟਾਂ 'ਚ ਜ਼ਰੂਰ ਦੱਸਿਓ ਵੀ ਕਿਹਦਾ ਕੰਮ ਕਹੇ ਜਾਗਾ, ਅੱਗੇ ਵਾਸਤੇ ਸੁਧਾਰ ਕਰ ਲਾਂਗੇ।
ਧੰਨਵਾਦ ਜੀ।
ਬਸ, ਸ਼ੁਕਰੀਆ।